ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚੱਲੇ ਹਾਂ ਗੁਰੂ ਘਰ ਕਿ ਅੱਜ ਸੀਜ਼ਨ ਦਾ ਪਹਿਲਾ ਟੂਰਨਾਮੈਂਟ ਖੇਡਣ ਬਡਬਰ ਜਾਣਾ ਪਿੰਡ ਅਖਾੜੇ ਦੀ ਟੀਮ 'ਚ। ਵਾਹਿਗੁਰੂ ਮਿਹਰ ਕਰੇ। ਮੈਂ ਰਸਤੇ ਵਿੱਚ ਆਪਣੇ ਪਿੰਡ ਡੱਲਾ ਨਾਲ ਹੀ ਪੈਂਦਾ, ਉੱਥੋਂ ਦਾ ਮੁੰਡਾ ਗੋਰਾ ਡੱਲੇ ਵਾਲਾ, ਉਹਨੂੰ ਲੈਣ ਚੱਲਿਆ। ਤੇ ਆਪਣਾ ਭਰਾ ਇੱਥੋਂ ਦਾ ਜਗਰਾਜ ਜਾਫੀ ਵਧੀਆ ਹੋਇਆ, ਜੋ ਕਿ ਅੱਜ ਆਪਣੇ ਵਿੱਚ ਨਹੀਂ ਰਿਹਾ ਆਪਣਾ। ਤੇ ਆਪਣੀ ਸਾਰੀ ਟੀਮ ਅਸੀਂ ਪਹੁੰਚ ਚੁੱਕੇ ਹਾਂ ਰਾਏਕੋਟ। ਦੇਖੋ ਆਪਣੀ ਟੀਮ, ਸਾਰੇ ਪਲੇਅਰ ਪੂਰੇ ਖੁਸ਼ ਆ ਤੇ ਆਪਾਂ ਪਹੁੰਚ ਚੁੱਕੇ ਹਾਂ। ਸਾਰੀ ਟੀਮ ਹੋ ਗਈ ਵਾਰਮ ਅਪ, ਕਹਿੰਦੇ ਫਿੱਟ ਆ। ਗੋਰਾ ਡੱਲੇ ਵਾਲਾ, ਗੁਰਜੀਤ ਆਪਣਾ ਭਰਾ, ਜਗਦੀਪ ਤੇ ਆਪਣੀ ਟੀਮ ਦੇਖੋ ਸਹੀ ਆ। ਉੱਥੇ ਬਹੁਤ ਗਰਮੀ ਸੀ, ਅਸੀਂ ਨਾਲ ਮੋਟਰ ਸੀ ਉੱਥੇ, ਵਧੀਆ ਛਾਂ ਸੀ। ਥੋੜ੍ਹੇ ਜਿਹੇ ਲਾਏ ਡੰਡ ਤੇ ਗੁਰਜੀਤ ਕਹਿੰਦਾ ਓਕੇ ਆ, ਪਾ ਵੀ ਗਿਆ ਫਿਰ ਫਿੱਟ ਆ। ਆਪਾਂ ਫਿਰ ਆਪਦੀ ਵਰਦੀ ਪਾ ਕੇ ਹੋ ਗਏ ਰੈਡੀ। ਪਿੱਛੋਂ ਦਾ ਸੈੱਟ ਲੱਗਦਾ ਹੀ, ਮੂਹਰੋਂ ਹੀ ਥੋੜ੍ਹਾ ਜਿਹਾ ਢਿੱਡ ਲਮਕ ਰਿਹਾ। ਆਹ ਮੁੰਡਾ ਲਾ ਰਿਹਾ ਚਪਾ ਡੰਡ, ਗੋਰਾ ਡੱਲੇ ਦੀ ਧਰਤੀ ਦਾ ਵਧੀਆ ਮੁੰਡਾ ਲਗਾ ਲਾਉਂਦਾ। ਗੁਰਜੀਤ ਬੈਠਾ ਫੋਨ ਤੇ। ਲੋ ਵੀ ਮਿੱਤਰੋ, ਮੈਚ ਆਪਣਾ ਹੋ ਚੁੱਕਾ ਤੇ ਗਰਮੀ ਗਰਮੀ ਕਹਿ ਰਿਹਾ ਮੈਂ ਕਿ ਦਸ ਕੌਡੀਆਂ ਪਾਊਂਗਾ ਉਹਨੂੰ। ਅੱਜ ਪਹਿਲੀ ਰੇਡ ਹੀ ਅੱਖ 'ਚ ਉਂਗਲ ਵੱਜੀ ਤੇ ਸਮਝ ਲਓ ਕੰਮ ਹੋ ਗਿਆ। ਜਾਫੀ ਤੋਂ ਗਲਤੀ ਨਾਲ ਲੱਗਣ ਸਾਰ ਹੀ ਅੱਖ 'ਚ ਅੰਗੂਠਾ ਮਾਰਿਆ ਉਹਨੇ। ਚਲੋ ਆਪਣੀ ਗੁਰਜੀਤ ਨੇ ਟਰੈਕਟਰ ਮੰਗਾ ਲਿਆ, ਕਹਿੰਦਾ ਟੂਰਨਾਮੈਂਟ ਕਮੇਟੀ ਨੇ ਆਪਾਂ ਨੂੰ ਕਿਰਾਇਆ ਨਹੀਂ ਦਿੱਤਾ, ਹਜ਼ਾਰ ਰੁਪਈਆ ਐਂਟਰੀ ਲੈ ਲਈ। ਟੂਰਨਾਮੈਂਟ ਤੇ ਦੇਖੋ ਦ੍ਰਿਸ਼, ਵਿੱਕੀ ਮੁੰਡਾ ਜਾਂਗਪੁਰ ਵਾਲਾ ਰੇਡ ਪਾ ਰਿਹਾ, ਉਹ ਆਉਂਦਾ ਭੱਜਿਆ, ਸੋਹਣੀਆਂ ਕੌਡੀਆਂ ਪਾਉਂਦਾ ਨੌਜਵਾਨ। ਤੇ ਆਪਣੀ ਵੀ ਰੇਡ ਚੈੱਕ ਕਰੋ, ਦੋ ਕੌਡੀਆਂ ਹੀ ਪਾਈਆਂ, ਪੰਜ ਪੰਜ ਪੁਆਇੰਟ ਸੀ ਸਮਝ ਲਓ, ਦੋ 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 ਹੀ ਪਈਆਂ। ਹਾਂ ਜੀ, ਪਹਿਲੀ ਲੱਗਣ ਸਾਰ ਹੀ ਅੰਗੂਠਾ ਵੱਜਿਆ ਅੱਖ 'ਚ, ਉਹਨੇ ਅੱਖ 'ਚ ਮਾਰਿਆ। ਪਹਿਲਾਂ ਤਾਂ ਰੁਕਣ ਲੱਗਾ ਸੀ ਮੈਂ, ਫਿਰ ਮੈਂ ਕਿਹਾ ਕਾਹ ਤੋਂ ਪਹਿਲੀ ਰੇਡ ਆ, ਪਹਿਲਾ ਪੁਆਇੰਟ ਕਾਹ ਤੋਂ ਦੇਣਾ। ਚਲੋ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ ਫਿੱਟ ਹੋ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।